ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਅਸੀਂ ਲੋਹੜੀ ਦੇ ਸੰਬੰਧ ਦੇ ਵਿੱਚ ਸ਼ੁਭ ਅਵਸਰ ਤੇ ਇਕੱਠੇ ਹੋਏ ਹਾਂ ਪਿੰਡ ਤਲਵਣ, ਮੁਹੱਲਾ ਉੱਚੀਆਂ ਹਵੇਲੀਆਂ, ਉੱਚੀਆਂ ਹਵੇਲੀਆਂ ਮੁਹੱਲੇ ਦੀ ਸੱਥ ਦੇ ਵਿੱਚ। ਬੜੇ ਹੀ ਕਰਮਾਂ ਤੇ ਭਾਗਾਂ ਵਾਲੀ ਉਹ ਸੱਥ ਹੁੰਦੀ ਹੈ ਜਿੱਥੇ ਬਜ਼ੁਰਗ ਰੌਣਕਾਂ ਲਾਉਂਦੇ ਆ, ਤੇ ਸਾਡੇ ਦੁਆਬੇ ਦੇ ਵਿੱਚ ਬਹੁਤ ਹੀ ਘੱਟ ਦੇਖਣ ਨੂੰ ਇਹ ਸੱਥਾਂ ਮਿਲਦੀਆਂ ਆ। ਤੇ ਦੁਆਬੇ ਦੇ ਮਸ਼ਹੂਰ ਪਿੰਡ ਤਲਵਣ ਦੇ ਮੁਹੱਲਾ ਉੱਚੀਆਂ ਹਵੇਲੀਆਂ ਦੇ ਵਿੱਚ ਬਜ਼ੁਰਗ ਸਾਡੇ ਸਰਦਾਰ ਹਰਦੇਵ ਸਿੰਘ ਜੀ ਅਮਰੀਕਾ ਤੋਂ ਸਿੰਧੀ, ਹਰਦਿਆਲ ਸਿੰਘ ਸਿੰਧੀ, ਪਰਮਜੀਤ ਸਿੰਘ ਜੌਹਲ, ਅਵਤਾਰ ਸਿੰਘ ਜੌਹਲ, ਸਰਦਾਰ ਅਜੀਤ ਸਿੰਘ ਜੌਹਲ ਸਾਡੇ ਸੀਨੀਅਰ ਆਗੂ ਆ ਜੀ ਇਸ ਬੋਹੜ ਵਾਲੇ ਗਰੁੱਪ ਦੇ ਬਜ਼ੁਰਗਾਂ ਦੇ। ਇੱਧਰ ਵੀ ਸਾਡੇ ਸੀਨੀਅਰ ਆਗੂ ਜਸਵੰਤ ਸਿੰਘ ਜੌਹਲ, ਜਥੇਦਾਰ ਜਸਵੰਤ ਸਿੰਘ ਜੌਹਲ, ਸੁਖਵਿੰਦਰ ਸਿੰਘ ਦੁਸਾਂਝ, ਇੱਧਰ ਮੋਹਨ ਲਾਲ ਜੀ। ਤੇ ਇਹ ਸਾਰੇ ਬਜ਼ੁਰਗ ਅੱਜ ਲੋਹੜੀ ਸੈਲੀਬ੍ਰੇਟ ਕਰ ਰਹੇ ਆ, 13 ਜਨਵਰੀ 2026। ਹਾਂਜੀ ਤਾਇਆ ਜੀ, ਕੀ ਸੁਨੇਹਾ ਦੇਣਾ ਚਾਹੁੰਦੇ ਆ ਲੋਹੜੀ ਦੇ ਉੱਤੇ ਸਮੂਹ ਸੰਗਤ ਨੂੰ?
ਇਹ ਦੇਣਾ ਚਾਹੁੰਦੇ ਆ ਵੀ ਖੁਸ਼ੀਆਂ ਮਨਾਓ, ਖਾਓ ਪੀਓ।
ਹਾਂਜੀ।
ਤਾਂ ਆਪਸ ਵਿੱਚ ਹੀ ਪਿਆਰ ਥਵਾਕ ਰੱਖੋ।
ਹਾਂਜੀ ਹਾਂਜੀ,
ਬਸ ਇਹ ਹੀ ਆ, ਮਹਾਰਾਜ ਮੂਹਰੇ ਅਰਦਾਸ ਕਰਦੇ ਆ।
ਬਿਲਕੁਲ ਜੀ, ਬਹੁਤ ਵਧੀਆ ਸੁਨੇਹਾ ਵੀ ਆਪਸ ਵਿੱਚ ਬਣਾ ਕੇ ਰੱਖੋ, ਪੂਰੇ ਨਗਰ ਵਿੱਚ, ਮੁਹੱਲੇ ਵਿੱਚ, ਆਪੋ ਆਪਣੇ ਪਿੰਡਾਂ ਦੇ ਵਿੱਚ। ਇਹ ਬਜ਼ੁਰਗ ਜਿਹੜੇ ਸ਼ਿੰਗਾਰ ਹੁੰਦੇ ਆ ਸੱਥਾਂ ਦਾ ਤੇ ਆਪਣੇ ਘਰਾਂ ਦਾ ਤੇ ਆਪਣੇ ਨਗਰ ਦਾ। ਹਾਂਜੀ ਤਾਇਆ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ ਜੀ?
ਆਪਣਾ ਨਾਂ ਹੀ ਵਿੱਚ ਭਰ ਲਾ ਨਾ।
ਸਾਡਾ?
ਹਾਂਜੀ, ਲੋਹੜੀ ਦੇ ਸੰਬੰਧ ਵਿੱਚ ਕੀ ਸੁਨੇਹਾ ਦੇਣਾ ਚਾਹੁੰਦੇ ਆ
ਮੈਂ ਕਹਿੰਦਾ ਵੀ ਸਾਰਾ ਦਿਨ ਜਿਹੜਾ ਮਹਾਰਾਜ ਸੁੱਖ ਦਾ ਚੜ੍ਹੇ।
ਸੁੱਖ ਦਾ ਚੜ੍ਹੇ ਜੀ। ਹਾਂਜੀ, ਬਹੁਤ ਵਧੀਆ ਜੀ। ਇਹ ਜੀ ਸਾਡੇ ਅਵਤਾਰ ਸਿੰਘ ਜੀ NRI ਆ ਸਾਡੇ, ਤੇ ਇੱਧਰ ਪਰਮਜੀਤ ਸਿੰਘ ਜੌਹਲ, ਹਰਦਿਆਲ ਸਿੰਘ ਸਿੰਧੀ। ਹਾਂਜੀ ਸਿੰਧੀ ਸਾਹਿਬ, ਤੁਸੀਂ ਦੱਸੋ ਜੀ।
ਅਸੀਂ ਇਹੀ ਵਧਾਈਆਂ ਦੇਣੀਆਂ ਚਾਹੁੰਦੇ ਹਾਂ, ਲੋਹੜੀ ਸੁੱਖ ਸਵੀਲੀ ਆਵੇ, ਸੁੱਖ ਸਵੀਲੀ ਸਾਰਿਆਂ ਦੇ ਮਨਾਵੇ, ਪਾਰਟੀਆਂ ਤੋਂ ਛੱਡ ਕੇ, ਸਾਰੀਆਂ ਪਾਰਟੀਆਂ ਛੱਡ ਕੇ ਸਾਰੇ ਪਿੰਡ ਦੀ ਇਕੱਤਰਤਾ ਬਣਾ ਕੇ ਰੱਖਣ।
ਬਿਲਕੁਲ ਜੀ, ਬਹੁਤ ਵਧੀਆ ਸੁਨੇਹਾ ਦਿੱਤਾ ਹਰਦਿਆਲ ਸਿੰਘ ਸਿੰਧੀ ਨੇ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿੱਦਾਂ ਅੱਜ ਇਕੱਠ ਦੇ ਵਿੱਚ ਆ ਬੈਠੇ ਆ ਬਜ਼ੁਰਗ ਸਾਰੇ, ਇਹ ਰੌਣਕਾਂ ਮੁੜ ਕੇ ਨਹੀਂ ਲੱਭਣੀਆਂ, ਨਾ ਤਾਂ ਅੱਜ ਦਾ ਲੰਘਿਆ ਹੋਇਆ ਵੇਲਾ ਇੱਕ ਇੱਕ ਮਿੰਟ ਮੁੜ ਕੇ ਵਾਪਸ ਨਹੀਂ ਆਉਣਾ।
ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿਣੀਆਂ।
ਤੇ ਪਾਰਟੀਆਂ ਵੀ ਕਹਿੰਦੇ ਆਉਂਦੀਆਂ ਜਾਂਦੀਆਂ ਰਹਿਣੀਆਂ ਆ। ਤੇ ਹੋਰ ਵੀ ਜਿਹੜੀ ਈਰਖਾ ਮਨ ਦੇ ਵਿੱਚ ਇੱਕ ਦੂਜੇ ਨਾਲ ਰੱਖਦੇ ਆ, ਆਓ ਅੱਜ ਇਸ ਸ਼ੁਭ ਅਵਸਰ ਦੇ ਲੋਹੜੀ ਦੇ ਉੱਤੇ ਸਾਰੇ ਇੱਕ ਦੂਜੇ ਨਾਲ ਈਰਖਾ ਛੱਡ ਕੇ, ਪਾਰਟੀਆਂ ਛੱਡ ਕੇ ਤਾਂ ਭਾਈਚਾਰਾ ਬਣਾ ਕੇ ਆਪਾਂ ਇੱਕ ਦੂਜੇ ਦਾ ਸਾਰੇ ਸਾਥ ਦਈਏ।
ਭਾਈਚਾਰਾ ਬਣਾ ਕੇ
ਤੇ ਇਹ ਬਜ਼ੁਰਗ ਆ ਜਿਹੜੇ, ਇਹ ਬੜੇ ਕਰਮਾਂ ਭਾਗਾਂ ਵਾਲੀਆਂ ਉਹ ਸੱਥਾਂ ਤੇ ਕਰਮਾਂ ਭਾਗਾਂ ਵਾਲੇ ਉਹ ਨਗਰ ਹੁੰਦੇ ਆ, ਜਿੱਥੇ ਇਹ ਬੈਠ ਕੇ ਰੌਣਕਾਂ ਲਾਉਂਦੇ ਆ। ਇਹ ਬੋਹੜ ਦੀ ਛਾਂ ਤੋਂ ਕਿਤੇ ਘੱਟ ਨਹੀਂ ਤੇ ਬੋਹੜ ਦੇ ਹੀ ਥੱਲੇ ਬੈਠੇ ਆ ਬਜ਼ੁਰਗ ਇਹ। ਅੱਜ ਇਹਨਾਂ ਨੇ ਧੂਣਾ ਲਾਇਆ ਆ, ਲੋਹੜੀ ਸੈਲੀਬ੍ਰੇਟ ਕਰਦੇ ਆ ਤੇ ਕੱਲ੍ਹ ਨੂੰ ਮਾਘੀ ਦੀਆਂ ਵੀ ਇੱਕ ਵਾਰੀ ਵਧਾਈਆਂ ਦੇ ਦਿਓ ਜੀ।
ਬਹੁਤ ਬਹੁਤ ਵਧਾਈਆਂ ਮਾਘੀ ਦੀਆਂ ਸਾਰਿਆਂ ਨੂੰ। ਸੁੱਖ ਸਵੀਲੀ ਪ੍ਰਮਾਤਮਾ ਦਿਨ ਚੜ੍ਹਾਵੇ, ਸਭ ਦੀ ਮਾਘੀ ਖੁਸ਼ੀ ਭਰੀ ਲਿਆਵੇ।
ਸੁੱਖ ਦਾ ਚੜ੍ਹੇ।
ਹਾਂਜੀ, 40 ਮੁਕਤਿਆਂ ਦੀ ਧਰਤੀ ਮੁਕਤਸਰ ਸਾਹਿਬ, ਕੱਲ੍ਹ ਨੂੰ ਮਾਘੀ ਦਾ ਮੇਲਾ ਬਹੁਤ ਤਕੜਾ।
ਮਹਾਰਾਜ ਸੁੱਖ ਸਵੀਲੀ ਰੱਖੇ, ਬਖਸ਼ੇ, ਸਿੰਘਾਂ ਦੀ ਚੜ੍ਹਦੀ ਕਲਾ, ਉਹ ਜਿਹੜੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਮਹਾਰਾਜ ਉਹਨਾਂ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ।
ਮਹਾਰਾਜ ਸੁੱਖ ਸਵੀਲੀ ਰੱਖੇ। ਬਿਲਕੁਲ ਜੀ, ਬਿਲਕੁਲ ਜੀ। ਤੇ ਬੜਾ ਨਮਨ ਆ 40 ਮੁਕਤਿਆਂ ਨੂੰ ਉਹਨਾਂ ਨੂੰ ਜੀ, ਸਾਨੂੰ ਸਾਰੀ ਸਾਰੀ ਸੰਗਤ ਵੱਲੋਂ ਪ੍ਰਣਾਮ ਆ ਜੀ, ਨਮਸਕਾਰ ਆ ਤੇ ਧੰਨਵਾਦ।
ਪ੍ਰਣਾਮ ਆ ਉਹਨਾਂ ਨੂੰ।
ਤੇ ਇਹ ਤੋਂ ਬਾਅਦ ਵਿੱਚ ਵੀ ਇੱਕ ਵੀਡੀਓ ਬਣਵਾ ਕੇ ਪਾਵਾਂਗੇ, ਤਾਂ ਇਹ ਵੀਡੀਓ ਵੱਧ ਤੋਂ ਵੱਧ ਮੇਰੇ ਵੀਰ ਜਿਹੜੇ ਵੀ ਦੇਖਦੇ ਆ, ਸਾਡੇ NRI ਵੀਰ ਕੈਨੇਡਾ, ਅਮਰੀਕਾ, ਇੰਗਲੈਂਡ, ਇਟਲੀ, ਜਿੱਥੇ ਵੀ ਬਾਹਰ ਬੈਠੇ ਆ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਮੈਂ ਆਪਦੇ YouTube channel ਦੇ ਉੱਤੇ ਪਾਉਣ ਲੱਗਾ ਆ, ਪੰਜਾਬ 1313 ਦੇ ਉੱਤੇ ਜੀ। Apna_Punjab 1313 ਚੈਨਲ ਆ, ਉਹਦੇ ਉੱਤੇ ਪਾਉਣ ਲੱਗਾ ਜੀ। ਉਹ ਚੈਨਲ ਦੇ ਉੱਤੇ ਗਾਂਹ ਤੋਂ ਗਾਂਹ ਸ਼ੇਅਰ ਕਰਿਓ। ਤੇ ਆਪਣੇ ਇਹਨਾਂ ਦਾ ਬਜ਼ੁਰਗਾਂ ਦਾ ਸਾਰਿਆਂ ਦਾ ਬਾਇਓਡਾਟਾ ਤੁਸੀਂ ਸਾਰੇ ਇਹਨਾਂ ਨੂੰ ਜਾਣਦੇ, ਪੁਰਾਣੇ ਬਜ਼ੁਰਗ ਵੀ ਇਹਨਾਂ ਨੂੰ ਜਾਣਦੇ ਹੀ ਆ। ਤੇ ਇਹਨਾਂ ਦੀ ਅਗਲੀ ਵੀਡੀਓ ਫੇਰ ਪਾਵਾਂਗੇ, ਆ ਵੀਡੀਓ ਜ਼ਰੂਰ ਸ਼ੇਅਰ ਕਰਿਓ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।